ਬਹੁਤ ਜ਼ਿਆਦਾ ਸ਼ਰਮ ਆ ਰਹੀ ਹੈ ਜੀ ਇਸ ਵੀਡੀਓ ਦੇ ਵਿੱਚ ਇੱਕ ਸਟੋਰੀ ਸ਼ੇਅਰ ਕਰਦੇ, ਜਿਨ੍ਹਾਂ ਦੇ ਬੱਚੇ ਕੈਨੇਡਾ ਜਾਣਾ ਚਾਹੁੰਦੇ ਆ, ਜਿਨ੍ਹਾਂ ਦੇ ਬੱਚੇ ਜਾਂ ਤਾਂ ਕੈਨੇਡਾ ਜਾ ਚੁੱਕੇ ਆ। ਉੱਥੇ ਜਾ ਕੇ ਬਹੁਤ ਸਾਰੇ ਇਹੋ ਜਿਹੀਆਂ ਘਟਨਾਵਾਂ ਉਹਨਾਂ ਨਾਲ ਹੁੰਦੀਆਂ, ਜਿਨ੍ਹਾਂ ਨੂੰ ਸੁਣਦੇ ਵੀ ਜਾਂ ਫਿਰ ਜਿਨ੍ਹਾਂ ਨੂੰ ਦੇਖਦੇ ਵੀ ਆਪਾਂ ਨੂੰ ਬਹੁਤ ਜ਼ਿਆਦਾ ਸ਼ਰਮ ਆਉਂਦੀ ਹੈ। ਰੱਬ ਦਾ ਵਾਸਤਾ ਹੈ, ਇਸ ਸਟੋਰੀ ਨੂੰ ਸੁਣਨ ਤੋਂ ਬਾਅਦ ਤੁਸੀਂ ਸ਼ੇਅਰ ਵੀ ਜ਼ਰੂਰ ਕਰਿਓ ਉਹਨਾਂ ਲੋਕਾਂ ਨਾਲ ਜਿਨ੍ਹਾਂ ਦੇ ਬੱਚੇ ਕੈਨੇਡਾ ਜਾ ਚੁੱਕੇ ਆ, ਸਪੈਸ਼ਲ ਪੇਰੈਂਟਸ ਦੇ ਨਾਲ, ਤੇ ਕਮੈਂਟ ਵਿੱਚ ਆਪਣੇ ਵੀ ਸੁਝਾਅ ਜ਼ਰੂਰ ਦਿਓ। ਗੱਲ ਕਰਦੇ ਹਾਂ ਜੀ, ਅੱਜ ਤੋਂ ਪੰਜ ਤੋਂ ਛੇ ਸਾਲ ਪਹਿਲਾਂ ਇੱਕ ਲੜਕਾ ਕੈਨੇਡਾ ਗਿਆ ਸੀ ਆਪਣੀ ਪੜ੍ਹਾਈ ਬੇਸ 'ਤੇ, ਤੇ ਉਸਨੇ ਆਪਣੀ ਪੜ੍ਹਾਈ ਵੀ ਪੂਰੀ ਕਰ ਲਈ ਸੀ, ਬਹੁਤ ਵਧੀਆ ਨੰਬਰ ਵੀ ਉਸਦੇ ਆਏ, ਉਸਨੇ ਆਪਣਾ ਵਰਕ ਪਰਮਿਟ ਵੀ ਲੈ ਲਿਆ, ਤੇ ਵਰਕ ਪਰਮਿਟ ਤੋਂ ਬਾਅਦ ਓਪਨ ਉਸਨੇ ਆਪਣੀ ਪੀ ਆਰ ਫਾਈਲ ਅਪਲਾਈ ਕਰਨ ਲਈ ਕੈਨੇਡਾ ਦੇ ਵਿੱਚ ਆਪਣੀ ਐਪਲੀਕੇਸ਼ਨ ਪਾਈ, ਪਰ ਉਸਦੀ ਐਪਲੀਕੇਸ਼ਨ ਹੈ ਜੋ ਰਿਜੈਕਟ ਹੋ ਗਈ ਤੇ ਉਸਨੂੰ ਪੀ ਆਰ ਨਹੀਂ ਮਿਲੀ। ਫਿਰ ਉਸਨੇ ਕੋਈ ਹੋਰ ਏਜੰਟ ਨੂੰ ਮਿਲਿਆ, ਮਤਲਬ ਪਹਿਲੇ ਏਜੰਟ ਕੋਲ ਉਸਦੀ ਫਾਈਲ ਰਿਜੈਕਟ ਹੋ ਗਈ, ਦੂਜੇ ਏਜੰਟ ਨੂੰ ਜਾ ਕੇ ਮਿਲਿਆ। ਦੂਜਾ ਏਜੰਟ ਕਹਿੰਦਾ ਵੀ ਅਸੀਂ ਤੇਰੇ ਕੋਲੋਂ ਪੱਚੀ ਹਜ਼ਾਰ ਡਾਲਰ ਦੇ ਨੀਅਰ ਫੀਸ ਲਵਾਂਗੇ ਤੇ ਤੈਨੂੰ ਅਸੀਂ ਪੀ ਆਰ ਕਰਵਾ ਦੇਵਾਂਗੇ ਕਿਸੇ ਤਰੀਕੇ ਦੇ ਨਾਲ, ਦੋ ਸਾਲ ਵਰਕ ਪਰਮਿਟ ਹੋਰ ਦਵਾ ਕੇ। ਤੇ ਉਹ ਮੁੰਡਾ ਮਜਬੂਰੀ ਦੇ ਵਿੱਚ, ਕਹਿੰਦੇ ਨਹੀਂ ਅੱਕਿਆ ਕੀ ਨਹੀਂ ਕਰਦਾ, ਫਸਿਆ ਹੋਇਆ ਸੀ। ਉਸਨੇ ਪੱਚੀ ਹਜ਼ਾਰ ਰੁਪਇਆ ਉਸ ਏਜੰਟ ਨੂੰ ਦੇ ਦਿੱਤਾ, ਪਰ ਉਸ ਏਜੰਟ ਨੇ ਬਿਨਾਂ ਦੱਸੇ, ਬਿਨਾਂ ਪੁੱਛੇ ਉਸ ਨੂੰ ਰਿਫਿਊਜੀ ਕੇਸ ਦੇ ਵਿੱਚ ਉਸਦੀ ਪੀ ਆਰ ਲਗਵਾਉਣ ਦੀ ਕੋਸ਼ਿਸ਼ ਕੀਤੀ। ਰਿਫਿਊਜੀ ਕੇਸ ਦੇ ਵਿੱਚ ਜਦੋਂ ਉਸਦੀ ਫਾਈਲ ਰਿਜੈਕਟ ਹੋ ਗਈ, ਉਸ ਤੋਂ ਬਾਅਦ ਉਸ ਦੀ ਬਰਬਾਦੀ ਦਾ ਇੱਕ ਹੋਰ ਕਾਰਨ ਸ਼ੁਰੂ ਹੋਇਆ, ਮਤਲਬ ਕਿ ਇੱਕ ਨੈਕਸਟ ਸਟੈਪ ਵੀ ਆਪਾਂ ਕਹਿ ਸਕਦੇ ਹਾਂ, ਜਿਸ ਦੇ ਵਿੱਚ ਉਸ ਏਜੰਟ ਨੇ ਰਿਫਿਊਜੀ ਕੇਸ ਲਗਾ ਕੇ ਉਸ ਨੂੰ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਵਾਰ ਉਸ ਦਾ ਬੁਰਾ ਹਾਲ ਕਰ ਦਿੱਤਾ ਤੇ ਤਿੰਨੋਂ ਵਾਰ ਹੀ I R C C ਨੇ ਉਹਦੀ ਫਾਈਲ ਰਿਜੈਕਟ ਕਰ ਦਿੱਤੀ। ਉਸ ਤੋਂ ਬਾਅਦ ਉੱਥੇ ਕੈਨੇਡਾ ਦੇ ਵਿੱਚ ਗੱਲ ਕਰੀਏ, ਬਹੁਤ ਸਾਰੇ ਗੈਂਗ ਬਣੇ ਹੋਏ ਆ, ਬਹੁਤ ਸਾਰੇ, ਆਪਾਂ ਜੇਕਰ ਪੰਜਾਬੀ ਭਾਸ਼ਾ ਦੇ ਵਿੱਚ ਗੱਲ ਕਰਦੇ ਹਾਂ ਸਾਫ਼ ਅੱਖਰਾਂ ਦੇ ਵਿੱਚ, ਬਹੁਤ ਸਾਰੇ ਦੱਲੇ ਉੱਥੇ ਬੈਠੇ ਹੋਏ ਆ, ਬਹੁਤ ਜ਼ਿਆਦਾ ਹਰਾਮ ਦੇ ਲੋਕ ਉੱਥੇ ਕਹਿ ਸਕਦੇ ਬੈਠੇ ਹੋਏ ਆ, ਜੋ ਆਪਣੇ ਇੰਟਰਨੈਸ਼ਨਲ ਸਟੂਡੈਂਟਸ ਦੇ ਨਾਲ, ਚਾਹੇ ਉਹ ਕੁੜੀਆਂ ਏ ਚਾਹੇ ਉਹ ਮੁੰਡੇ ਆ, ਉਹਨਾਂ ਨਾਲ ਬਹੁਤ ਜ਼ਿਆਦਾ ਗਲਤ ਵਿਵਹਾਰ ਕਰਦੇ ਆ, ਗਲਤ ਚੀਜ਼ਾਂ ਕਰਦੇ ਆ। ਉੱਥੋਂ ਦੇ ਗੈਂਗ ਨੇ, ਮਤਲਬ ਕਿ ਉੱਥੋਂ ਦੇ ਦੱਲਿਆਂ ਨੇ ਇੱਕ ਆਪਣੇ ਗਰੁੱਪ ਬਣਾਏ ਹੋਏ ਆ ਕੁੜੀਆਂ ਦੇ, ਖਾਸ ਕਰਕੇ ਜੋ ਉੱਧਰ ਜਾ ਕੇ ਸਿਟੀਜ਼ਨਸ਼ਿਪ 'ਤੇ ਹਨ, ਜੋ ਉੱਧਰ ਪੱਕੀਆਂ ਹਨ। ਉਹ ਦੱਲੇ ਕੀ ਕਰਦੇ ਆ? ਉਹ ਕੁੜੀਆਂ ਨੂੰ ਮੁੰਡੇ ਨੂੰ ਝਾਂਸੇ ਦੇ ਵਿੱਚ ਫਸਾਉਂਦੇ ਆ ਤੇ ਝਾਂਸੇ ਦੇ ਵਿੱਚ ਫਸਾ ਕੇ ਉਸ ਨੂੰ ਕਹਿੰਦੇ ਕਿ ਤੇਰੇ ਕੋਲੋਂ ਅਸੀਂ ਅੱਸੀ ਹਜ਼ਾਰ ਡਾਲਰ ਲਵਾਂਗੇ। ਅੱਸੀ ਹਜ਼ਾਰ ਡਾਲਰ ਤੁਸੀਂ ਪੰਜਾਹ ਪਚਵੰਜਾ ਨਾਲ ਕਨਵਰਟ ਕਰ ਸਕਦੇ ਹੋ, ਕਿੰਨੀ ਵੱਡੀ ਅਮਾਊਂਟ ਬਣੇਗੀ। ਤੇ ਉਹ ਵੀ ਇਨਸਾਨ ਇਸ ਗੱਲ ਨਾਲ ਐਗਰੀ ਹੋ ਜਾਂਦਾ ਹੈ। ਉਹ ਇੱਕ ਕੁੜੀ ਚੱਕਦੇ ਆ, ਮਤਲਬ ਉਹਨਾਂ ਦਾ ਜੋ ਗੈਂਗ ਹੁੰਦਾ ਹੈ, ਉਹ ਇੱਕ ਕੁੜੀ ਚੱਕਦੇ ਆ, ਉਸ ਕੁੜੀ ਨੂੰ ਉਸ ਤੋਂ ਅੱਸੀ ਹਜ਼ਾਰ ਡਾਲਰ ਲੈਂਦੇ ਆ, ਜਿਹਦੇ ਵਿੱਚ ਉਸਨੇ ਸੱਠ ਹਜ਼ਾਰ ਡਾਲਰ ਉਹਨਾਂ ਨੂੰ ਦੇ ਦਿੱਤੇ ਹੁੰਦੇ ਆ। ਉਸ ਤੋਂ ਬਾਅਦ ਉਹ ਉਸ ਨਾਲ ਮੈਰਿਜ ਕਰਾਉਂਦੇ ਆ। ਮੁੰਡਾ ਸਿੱਖ ਧਰਮ ਤੋਂ ਬਿਲੋਂਗ ਕਰਦਾ ਹੈ, ਕੁੜੀ ਹਿੰਦੂ ਸੀ। ਮੰਦਿਰ ਦੇ ਵਿੱਚ ਉਹਨਾਂ ਦਾ ਵਿਆਹ ਹੁੰਦਾ, ਚਾਰ ਮਹੀਨੇ ਵਿਆਹ ਨੂੰ ਲੰਘ ਜਾਂਦੇ ਆ। ਫਿਰ ਉਹ ਗੈਂਗ, ਜੋ ਉਹ ਦੱਲੇ ਹੁੰਦੇ ਆ, ਬਲੈਕਮੇਲ ਕਰਨਾ ਸ਼ੁਰੂ ਕਰ ਦਿੰਦੇ ਆ ਲੜਕੇ ਨੂੰ ਕਿ ਸਾਨੂੰ ਇੰਨੇ ਪੈਸੇ ਦੇ, ਨਹੀਂ ਤੇਰੀ ਅਸੀਂ ਫਾਈਲ ਰਿਜੈਕਟ ਕਰਾ ਦੇਵਾਂਗੇ, ਅਸੀਂ ਆਪਣੀ ਫਾਈਲ ਵਾਪਸ ਲੈ ਲਵਾਂਗੇ, ਅਸੀਂ ਆਪਣਾ ਡਿਵੋਰਸ ਲੈ ਲਵਾਂਗੇ। ਕਰਦੇ ਕਰਾਉਂਦੇ ਉਹ ਲੜਕਾ ਸੱਠ ਹਜ਼ਾਰ ਤੱਕ ਉਹਨਾਂ ਨੂੰ ਪੇ ਕਰ ਦਿੰਦਾ ਹੈ, ਰਹਿ ਜਾਂਦੇ ਆ ਸਿਰਫ ਵੀਹ ਹਜ਼ਾਰ, ਕਰ ਕਰਾ ਕੇ ਉਹ ਵੀ ਉਹਨਾਂ ਤੋਂ ਲੈ ਲੈਂਦੇ ਆ। ਇਸ ਤੋਂ ਬਾਅਦ ਮੁੰਡਾ ਬਹੁਤ ਜ਼ਿਆਦਾ ਡਿਪਰੈਸ਼ਨ 'ਚ ਚਲਾ ਜਾਂਦਾ ਹੈ, ਬਹੁਤ ਜ਼ਿਆਦਾ ਅਪਸੈਟ ਰਹਿਣ ਲੱਗ ਜਾਂਦਾ ਹੈ।
ਜਿਸ ਦੀ ਵਜ੍ਹਾ ਨਾਲ ਉਹ ਇੱਕ ਡਿਸਾਈਡ ਕਰਦਾ ਹੈ ਇੱਕ ਡੈਥ ਨੋਟ ਦੇ ਉੱਤੇ। ਸੋ ਰੱਬ ਦਾ ਵਾਸਤਾ ਹੈ ਉਹਨਾਂ ਸਾਰੇ ਪੇਰੈਂਟਸ ਨੂੰ, ਰੱਬ ਦਾ ਵਾਸਤਾ ਹੈ ਉਹਨਾਂ ਸਾਰੇ ਮਾਪਿਆਂ ਨੂੰ ਕਿ ਆਪਣੇ ਬੱਚਿਆਂ ਨੂੰ ਇੰਨੇ ਵੀ ਜ਼ਿਆਦਾ ਆਪਾਂ ਪੀ ਆਰ ਲੈਣ ਲਈ ਅੱਗ ਦੇ ਝੋਲੇ 'ਚ ਨਾ ਸਿੱਟੀਏ ਕਿ ਆਪਣੇ ਬੱਚੇ ਦੀ ਆਖਰ ਨੂੰ ਲਾਸ਼ ਘਰੇ ਵਾਪਸ ਆਉਣੀ ਪੈ ਜਾਵੇ। ਅਤੇ ਉਹਨਾਂ ਬੱਚਿਆਂ ਨੂੰ, ਉਹਨਾਂ ਸਟੂਡੈਂਟਸ ਨੂੰ ਵੀ ਰੱਬ ਦਾ ਵਾਸਤਾ ਹੈ, ਤੁਸੀਂ ਵੀ ਇਹੋ ਜਿਹਾ ਕੋਈ ਗਲਤ ਰਸਤਾ ਨਾ ਚੂਜ਼ ਕਰੋ ਕਿ ਜਿਸ ਦੀ ਵਜ੍ਹਾ ਨਾਲ ਤੁਸੀਂ ਜੋ ਪੈਸਾ ਪੇ ਕਰ ਰਹੇ ਹੋ, ਹੁਣ ਮੰਨ ਲਓ ਉਸ ਇਨਸਾਨ ਨੇ ਅੱਸੀ ਹਜ਼ਾਰ ਡਾਲਰ ਪੇ ਕੀਤੇ, ਉਹਦੇ ਦਸਾਂ ਸਾਲਾਂ 'ਚ ਜਾ ਕੇ ਵੀ ਪੂਰੇ ਨਹੀਂ ਹੋਣੇ। ਤਾਂ ਰੱਬ ਦਾ ਵਾਸਤਾ ਕਿ ਐਵੇਂ ਦੀਆਂ ਗਲਤੀਆਂ ਨਾ ਕਰੋ, ਸਹੀ ਏਜੰਟ ਕੋਲ ਜਾ ਕੇ ਆਪਣੀ ਸਹੀ ਫਾਈਲ ਲਗਵਾ ਸਕਦੇ ਹੋ।